ਸਾਡਾ ਦੁਸ਼ਮਣ ਕੋਈ ਨਹੀਂਗਾ। ਸਾਡੇ ਗਿਆਨ ਇੰਦਰੀਆਂ ਸਾਡਾ ਦੁਸ਼ਮਣ ਆ। ਸਾਡੀ ਇੰਦਰੀਆਂ, ਸਾਡੇ ਜੋ ਸਾਡੀ ਸਮਝ ਹੈ ਨਾ, ਸੋਚ ਸਕਦੀ ਆ, ਇਹ ਸਾਡੇ ਦੁਸ਼ਮਣ ਆ। ਅਰੇ ਯੀਸ਼ੂ ਨੂੰ ਪ੍ਰਾਪਤ ਕਰ ਲਿਆ ਵਾ, ਯੀਸ਼ੂ ਨੂੰ ਲੈ ਲਿਆ ਵਾ, ਹੁਣ ਸਾਡਾ ਕੋਈ ਸ਼ਤਰੂ ਨਹੀਂਗਾ। ਉਹਨੇ ਲਹੂ ਨਾਲ ਮੁੱਲ ਖਰੀਦਿਆ, ਲਹੂ ਦਾ ਪਾਪ ਸਾਡੇ ਉੱਤੇ ਆ। ਹੁਣ ਅਸੀਂ ਜੈਵਨ ਤੋਂ ਵੱਧ ਕੇ ਆ, ਵਿਜੇ ਤੋਂ ਵੱਧ ਕੇ ਆ। ਹੁਣ ਅਸੀਂ ਆਪ ਆਪਣੇ ਸ਼ਤਰੂ ਆ, ਆਪ ਹੁਣ ਅਸੀਂ ਆਪਣੇ ਦੁਸ਼ਮਣ ਆ। ਅਸੀਂ ਇਹਨਾਂ ਚੀਜ਼ਾਂ ਤੋਂ ਬਾਹਰ ਨਹੀਂ ਆਉਂਦੇ। ਸ਼ੈਤਾਨ ਨੂੰ ਪਤਾ ਵਾ ਹੋਰ ਕੋਈ ਤਰੀਕਾ ਹੈ ਨਹੀਂ ਨਾਸ਼ ਕਰਨ ਦਾ ਹੁਣ ਇਹਨਾਂ ਨੂੰ, ਕਿਉਂਕਿ ਵਿਜੇ ਪਾ ਚੁੱਕੇ ਆ, ਲਹੂ ਥੱਲੇ ਆ ਚੁੱਕੇ ਆ, ਲਹੂ ਨਾਲ ਮੁੱਲ ਖਰੀਦੇ ਗਏ ਆ, ਲਹੂ ਥੱਲੇ ਆ ਚੁੱਕੇ ਆ। ਹੁਣ ਹਰਾਉਣ ਵਾਲੇ ਕੋਈ ਤਾਕਤ ਨਹੀਂ, ਸਿਰਫ ਇਹੋ ਹੀ ਆ ਕਿਤੇ ਬੁੱਧੀ ਤੇ ਪਰਦਾ ਪਾਵੇ, ਇਹਦੀ ਅਕਲ ਤੇ ਪਰਦਾ ਪਾਵੇ, ਇਹਨਾਂ ਨੂੰ ਸਮਝ ਇੱਧਰ ਉੱਧਰ ਕੀਤੀ ਜਾਵੇ। ਇਸੇ ਲਈ ਇਹ ਤਾਂ ਬਰਕਤਾਂ ਤੋਂ ਵੰਚਿਤ ਨੇ। ਲੇਕਿਨ ਜਿੰਨਾ ਅੰਦਰ ਸੱਚਾਈ ਆ ਜਾਂਦੀ, ਸਹੀਪਨ ਆ ਜਾਂਦਾ ਵਾ, ਵਹ ਇਨਸਾਨ ਅਨਪੜ੍ਹਾ ਵੀ ਹੋਵੇ, ਬਰਕਤ ਵਾਲਾ ਹੋ ਜਾਂਦਾ ਵਾ। ਹਾਲੇਲੂਇਆ। ਉਹਨੂੰ ਬਾਈਬਲ ਪੜ੍ਹਨੀ ਆਉਂਦੀ ਵੀ ਨਾ ਹੋਵੇ, ਲੇਕਿਨ ਉਹ ਡਿਸੀਜਨ ਸਹੀ ਲੈਂਦਾ ਹੁੰਦਾ ਵਾ, ਬੋਲਦਾ ਸਹੀ ਹੁੰਦਾ ਵਾ, ਸੰਗਤ ਸਹੀ ਹੁੰਦੀ ਆ, ਉਹਨੇ ਸੋਚਣਾ ਸਹੀ ਹੁੰਦਾ, ਬੋਲਣਾ ਸਹੀ ਹੁੰਦਾ, ਕਰਨਾ ਸਹੀ ਹੁੰਦਾ, ਚੱਲਣਾ ਸਹੀ ਹੁੰਦਾ। ਕਾਰਨ ਪਰਮੇਸ਼ਰ ਨੇ ਉਹਦੀ ਗਿਆਨ ਇੰਦਰੀਆਂ ਅੰਦਰ, ਉਹਦੇ ਅੰਦਰ ਆਪਣੇ ਆਪ ਨੂੰ ਭਰ ਦਿੱਤਾ ਵਾ।